ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਹਰਵੀਰ ਜੀ ਆਏ, ਇਹਨੇ ਬੜਾ ਕੁਝ ਕੀਤਾ।
ਹਾਂਜੀ, ਦੇਖੋ ਗੱਲ ਇਹ ਹੈ ਵੀਰੋ, ਕਾਹਲੀ 'ਚ ਤਾਂ ਨਹੀਂ ਹੈਗੇ ਤੁਸੀਂ? ਗੱਲ ਇਹ ਹੈ, ਸਕੂਲ ਤਾਂ ਇਹਨਾਂ ਨੇ ਜਾਣ ਕੇ ਨਹੀਂ ਬਣਾਇਆ, ਕਿਉਂਕਿ ਜੇ ਸਕੂਲ ਬਣ ਜਾਣਗੇ, ਇਹਨਾਂ ਨੂੰ ਪਤਾ ਸੀ ਸਕੂਲ ਬਣ ਜਾਣਗੇ, ਗਰੀਬਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗਰੀਬਾਂ ਦੇ ਜਵਾਕ ਪੜ੍ਹ ਜਾਣਗੇ। ਜੇ ਗਰੀਬਾਂ ਦੇ ਜਵਾਕ ਪੜ੍ਹ ਗਏ, ਉਹ ਅਫਸਰ ਬਣ ਜਾਣਗੇ। ਜੇ ਉਹ ਅਫਸਰ ਬਣ ਗਏ, ਘਰ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਲਾਈਨ ਬੰਨ੍ਹ ਕੇ, ਹੱਥ ਬੰਨ੍ਹ ਕੇ ਕੌਣ ਖੜੂਗਾ? ਬਸ ਆਹ ਇਹ ਨਹੀਂ ਬਣਨ ਦਿੰਦੇ। ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੰਗਾਂ ਕੀ ਨੇ। ਆਪਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਮੰਗਾਂ ਕਿਹੜੀਆਂ ਮੰਗਣੀਆਂ ਨੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਹਰਵੀਰ ਜੀ ਆਏ, ਇਹਨੇ ਬੜਾ ਕੁਝ ਕੀਤਾ।
ਹਾਂਜੀ, ਦੇਖੋ ਗੱਲ ਇਹ ਹੈ ਵੀਰੋ, ਕਾਹਲੀ 'ਚ ਤਾਂ ਨਹੀਂ ਹੈਗੇ ਤੁਸੀਂ? ਗੱਲ ਇਹ ਹੈ, ਸਕੂਲ ਤਾਂ ਇਹਨਾਂ ਨੇ ਜਾਣ ਕੇ ਨਹੀਂ ਬਣਾਇਆ, ਕਿਉਂਕਿ ਜੇ ਸਕੂਲ ਬਣ ਜਾਣਗੇ, ਇਹਨਾਂ ਨੂੰ ਪਤਾ ਸੀ ਸਕੂਲ ਬਣ ਜਾਣਗੇ, ਗਰੀਬਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗਰੀਬਾਂ ਦੇ ਜਵਾਕ ਪੜ੍ਹ ਜਾਣਗੇ। ਜੇ ਗਰੀਬਾਂ ਦੇ ਜਵਾਕ ਪੜ੍ਹ ਗਏ, ਉਹ ਅਫਸਰ ਬਣ ਜਾਣਗੇ। ਜੇ ਉਹ ਅਫਸਰ ਬਣ ਗਏ, ਘਰ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਲਾਈਨ ਬੰਨ੍ਹ ਕੇ, ਹੱਥ ਬੰਨ੍ਹ ਕੇ ਕੌਣ ਖੜੂਗਾ? ਬਸ ਆਹ ਇਹ ਨਹੀਂ ਬਣਨ ਦਿੰਦੇ। ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੰਗਾਂ ਕੀ ਨੇ। ਆਪਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਮੰਗਾਂ ਕਿਹੜੀਆਂ ਮੰਗਣੀਆਂ ਨੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਉਹ ਇਹੋ ਹਾਲ, ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਹਰਵੀਰ ਜੀ ਆਏ, ਇਹਨੇ ਬੜਾ ਕੁਝ ਕੀਤਾ।
ਹਾਂਜੀ, ਦੇਖੋ ਗੱਲ ਇਹ ਹੈ ਵੀਰੋ, ਕਾਹਲੀ 'ਚ ਤਾਂ ਨਹੀਂ ਹੈਗੇ ਤੁਸੀਂ?
ਗੱਲ ਇਹ ਹੈ, ਸਕੂਲ ਤਾਂ ਇਹਨਾਂ ਨੇ ਜਾਣ ਕੇ ਨਹੀਂ ਬਣਾਇਆ, ਕਿਉਂਕਿ ਜੇ ਸਕੂਲ ਬਣ ਜਾਣਗੇ, ਇਹਨਾਂ ਨੂੰ ਪਤਾ ਸੀ ਸਕੂਲ ਬਣ ਜਾਣਗੇ, ਗਰੀਬਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗਰੀਬਾਂ ਦੇ ਜਵਾਕ ਪੜ੍ਹ ਜਾਣਗੇ। ਜੇ ਗਰੀਬਾਂ ਦੇ ਜਵਾਕ ਪੜ੍ਹ ਕੇ ਉਹ ਅਫਸਰ ਬਣ ਜਾਣਗੇ, ਜੇ ਉਹ ਅਫਸਰ ਬਣ ਕੇ ਘਰ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਲਾਈਨ ਬੰਨ ਕੇ, ਹੱਥ ਬੰਨ ਕੇ ਕੌਣ ਖੜੂਗਾ? ਬਸ ਆਪ ਇਹ ਨਹੀਂ ਬਣਨ ਦਿੰਦੇ। ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੰਗਾਂ ਕੀ ਨੇ। ਆਪਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਮੰਗਾਂ ਕਿਹੜੀਆਂ ਮੰਗਣੀਆਂ ਨੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਹਾਂ, ਇਹੋ ਹਾਲ ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਵੀ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਉਹਦੇ ਲਾਗੇ ਚਾਰ ਚਾਰ ਜਾਂਦੀਆਂ, ਉਹ ਵੀ ਨਹੀਂ ਚੱਲਣਗੇ।
ਬੱਸਾਂ ਵੀ
ਹਾਂ, ਇਹੋ ਹਾਲ ਬੁਰਾ ਹਾਲ।
ਹਾਂ।
ਬਾਹਰਲਾ ਪਿੰਡ ਆ ਤੇ ਘਰ ਲਾਗੇ ਬੰਨੇ ਦੇ ਪਲੱਸ ਟੂ ਵੀ ਨਹੀਂ ਦੌੜਦਾ ਆਲੇ ਦੁਆਲੇ।
ਬਣਾਉਣ ਨਹੀਂ ਦਿੰਦੇ, ਸਕੂਲ ਤਾਂ ਬਣਾਉਣ ਨਹੀਂ ਦਿੰਦੇ।
ਹਰਵੀਰ ਜੀ ਆਏ, ਇਹਨੇ ਬੜਾ ਕੁਝ ਕੀਤਾ।
ਹਾਂਜੀ, ਦੇਖੋ ਗੱਲ ਇਹ ਹੈ ਵੀਰੋ, ਕਾਹਲੀ 'ਚ ਤਾਂ ਨਹੀਂ ਹੈਗੇ ਤੁਸੀਂ? ਗੱਲ ਇਹ ਹੈ, ਸਕੂਲ ਤਾਂ ਇਹਨਾਂ ਨੇ ਜਾਣ ਕੇ ਨਹੀਂ ਬਣਾਇਆ, ਕਿਉਂਕਿ ਜੇ ਸਕੂਲ ਬਣ ਜਾਣਗੇ, ਇਹਨਾਂ ਨੂੰ ਪਤਾ ਸੀ ਸਕੂਲ ਬਣ ਜਾਣਗੇ, ਗਰੀਬਾਂ ਦੇ ਜਵਾਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਗਰੀਬਾਂ ਦੇ ਜਵਾਕ ਪੜ੍ਹ ਜਾਣਗੇ। ਜੇ ਗਰੀਬਾਂ ਦੇ ਜਵਾਕ ਪੜ੍ਹ ਕੇ ਉਹ ਅਫਸਰ ਬਣ ਜਾਣਗੇ, ਜੇ ਉਹ ਅਫਸਰ ਬਣ ਕੇ ਘਰ ਦੀਆਂ ਗਰੀਬੀਆਂ ਚੱਕ ਦੇਣਗੇ। ਜੇ ਘਰਾਂ ਦੀਆਂ ਗਰੀਬੀਆਂ ਚੱਕੀਆਂ ਗਈਆਂ, ਫਿਰ ਇਹਨਾਂ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਲਾਈਨ ਬੰਨ ਕੇ, ਹੱਥ ਬੰਨ ਕੇ ਕੌਣ ਖੜੂਗਾ? ਬਸ ਆਪ ਇਹ ਨਹੀਂ ਬਣਨ ਦਿੰਦੇ। ਆਪਾਂ ਨੂੰ ਦੱਸਿਆ ਵੀ ਨਹੀਂ ਹੈਗਾ ਵੀ ਮੰਗਾਂ ਕੀ ਨੇ। ਆਪਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਲੱਗਣ ਦਿੱਤਾ ਇਹਨਾਂ ਨੇ ਵੀ ਮੰਗਾਂ ਕਿਹੜੀਆਂ ਮੰਗਣੀਆਂ ਨੇ।